ਪਤੰਗਬਾਜ਼ੀ ਦਾ ਮਜ਼ਾ ਦੇਸੀ ਡੋਰ ਨਾਲ ਹੀ ਆਉਂਦਾ ਹੈ, ਪਰ ਅੱਜਕੱਲ੍ਹ ਪਤੰਗਬਾਜ਼ ਚਾਈਨਾ ਡੋਰ ਦਾ ਇਸਤੇਮਾਲ ਕਰ ਰਹੇ ਹਨ, ਜੋ ਸਭ ਲਈ ਖਤਰਨਾਕ ਹੈ। ਇਸ ਸੰਬੰਧੀ ਸਮਾਜ ਸੇਵੀ ਸੰਸਥਾਵਾਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਇਸ ਦੇ ਖਿਲਾਫ ਮੁਹਿੰਮ ਚਲਾਈ ਜਾਂਦੀ ਹੈ, ਪਰ ਫਿਰ ਵੀ ਚਾਈਨਾ ਡੋਰ ਵੇਚਣ ਵਾਲੇ ਅਤੇ ਖਰੀਦਣ ਵਾਲੇ ਬਾਜ਼ ਨਹੀਂ ਆ ਰਹੇ, ਜਿਸ ਨਾਲ ਪਸ਼ੂ ਪੰਛੀ ਅਤੇ ਜ਼ਿਆਦਾਤਰ ਵਾਹਨ ਚਾਲਕਾਂ ਦਾ ਨੁਕਸਾਨ ਹੋ ਰਿਹਾ ਹੈ। ਫਰੀਦਕੋਟ ਤੋਂ ਅੰਮ੍ਰਿਤਸਰ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਵਿਅਕਤੀ ਨੇ ਦੱਸਿਆ ਕਿ ਤਰਨਤਾਰਨ ਰੋਡ ਫਲਾਈਓਵਰ ਤੇ ਉਹ ਜਦ ਆ ਰਹੇ ਸਨ ਤਾਂ ਚਾਈਨਾ ਡੋਰ ਨੇ ਉਹਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਇਸ ਦੌਰਾਨ ਇੱਕ ਵਿਅਕਤੀ ਦੇ ਨੱਕ ਤੇ ਸੱਟ ਲੱਗੀ ਅਤੇ ਦੂਸਰੇ ਵਿਅਕਤੀ ਦੀ ਪੱਗ ਉੱਪਰ ਡੋਰ ਨੇ ਹਮਲਾ ਕੀਤਾ। ਪੀੜਤ ਵਿਅਕਤੀਆਂ ਨੇ ਚਾਈਨਾ ਡੋਰ ਖਰੀਦਣ ਅਤੇ ਵੇਚਣ ਵਾਲਿਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਅਸੀਂ ਫਰੀਦਕੋਟ ਤੋਂ ਦਰਬਾਰ ਸਾਹਿਬ ਜਾ ਰਹੇ ਸੀਗੇ। ਪਹਿਲਾਂ ਡੋਰ ਮੇਰੇ ਅੰਗੂਠੇ 'ਚ ਫਸੀ ਹੈ, ਫਿਰ ਮੈਂ ਉੱਪਰ ਕੀਤੀ, ਮੇਰੇ ਇੱਥੇ ਪੱਗ 'ਚ ਫਸ ਗਈ ਆ, ਪੱਗ ਕਟਿੰਗ ਹੋ ਗਈ ਸਾਰੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਪੇਰੈਂਟਸ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੀਆਂ ਹਾਨੀਕਾਰਕ ਡੋਰਾਂ ਬੱਚਿਆਂ ਨੂੰ ਨਾ ਲੈ ਕੇ ਦਿੱਤੀਆਂ ਜਾਣ ਅਤੇ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਥੋੜ੍ਹਾ ਜਿਹਾ ਇਸ ਚੀਜ਼ 'ਤੇ ਧਿਆਨ ਦਿੱਤਾ ਜਾਵੇ। ਉਹ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਬਣਦੀ ਸਜ਼ਾ ਉਹਨੂੰ ਹੱਕ ਦੀ ਉਹਨੂੰ ਦੇਣੀ ਚਾਹੀਦੀ ਹੈ। ਪੇਰੈਂਟਸ ਨੂੰ ਪਹਿਲਾਂ ਤਾਂ ਪੇਰੈਂਟਸ ਨੂੰ ਕਹਿਣਾ ਚਾਹੀਦਾ ਵੀ ਇਹ ਚੀਜ਼ਾਂ ਨਾ ਲੈ ਕੇ ਦੇਣ। ਜੇ ਫਿਰ ਵੀ ਨਹੀਂ ਹਟਦੇ ਤਾਂ ਬੱਚਿਆਂ ਨੂੰ ਕੋਈ ਨਾ ਕੋਈ ਸਜ਼ਾ ਦੇਣੀ ਚਾਹੀਦੀ ਹੈ।
ਅਸੀਂ ਫਰੀਦਕੋਟ ਤੋਂ ਚੱਲੇ ਸੀ ਤੇ ਦਰਬਾਰ ਸਾਹਿਬ ਦੇ ਦਰਸ਼ਨਾਂ ਵਾਸਤੇ ਆ ਰਹੇ ਸੀਗੇ ਜੀ, ਤੇ ਜਦੋਂ ਅਸੀਂ ਇਹ ਆਪਣੇ ਅੰਮ੍ਰਿਤਸਰ ਐਂਟਰੀ ਦੇ ਜਿਹੜਾ ਪੁਲ ਆਉਂਦਾ ਹੈ, ਪੁਲ ਤੋਂ ਉਤਰਨ ਲੱਗੇ ਆ ਜੀ, ਤਾਂ ਉੱਥੇ ਚਾਈਨਾ ਡੋਰ ਸੀਗੀ ਜੀ ਪੁਲ ਦੇ ਉੱਪਰ। ਚਾਈਨਾ ਡੋਰ ਇਹ ਬ੍ਰਦਰ ਦੇ ਪਹਿਲਾਂ ਇੱਥੇ ਦਸਤਾਰ ਦੇ ਵਿੱਚ ਫਸੀ ਆ, ਦਸਤਾਰ ਦੀ ਸਾਰੀ ਕਟਿੰਗ ਹੋ ਗਈ, ਤੁਸੀਂ ਦੇਖ ਸਕਦੇ ਹੋ। ਫਿਰ ਇਹਦੇ ਜਦੋਂ ਇਹਨੇ ਦਸਤਾਰ ਤੋਂ ਇਸ ਤਰ੍ਹਾਂ ਮੰਨ ਲਓ ਲਾਹੀ ਹੱਥ ਨਾਲ ਤੇ ਅੰਗੂਠੇ ਦੇ ਵਿੱਚ ਇਹਦੇ ਮੰਨ ਲਓ ਫਿਰ ਗਈ ਸਾਰੇ। ਉਸ ਤੋਂ ਬਾਅਦ ਫਿਰ ਮੇਰੇ ਇਹ ਮੰਨ ਲਓ ਐਨਕ ਲੱਗੀ ਹੋਈ ਸੀ ਤੇ ਮੇਰੇ ਫਸੀ ਐਨਕ ਦੇ ਵਿੱਚ, ਤਾਂ ਦੇਖੋ ਤੁਸੀਂ ਐਨਕ ਸਾਰੀ ਇਹਨੇ ਮੰਨ ਲਓ ਡੈਮੇਜ ਕਰਤੀ। ਉਸ ਤੋਂ ਬਾਅਦ ਇਹ ਫਿਰ ਨੱਕ ਸਾਰਾ ਕਟਿੰਗ ਹੋ ਗਿਆ, ਇਹਦੇ ਉੱਤੇ 6 ਟਾਂਕੇ ਲੱਗੇ ਹੋਏ ਆ ਹੁਣ। ਹੁਣੇ ਆ ਪਿੱਛੇ ਹਸਪਤਾਲ ਦੇ ਵਿੱਚੋਂ ਅਸੀਂ ਇਹ ਮੰਨ ਲਓ ਟ੍ਰੀਟਮੈਂਟ ਕਰਵਾ ਕੇ ਆਏ ਹਾਂ। ਸਭ ਤੋਂ ਮੰਨ ਲਓ ਵੱਡੀ ਜ਼ਿੰਮੇਵਾਰੀ ਮੈਂ ਸਮਝਦਾ ਵੀ ਪੇਰੈਂਟਸ ਦੀ ਹੈ ਜੀ। ਪੇਰੈਂਟਸ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਜਿਹੜੇ ਹਾਨੀਕਾਰਕ ਗੇਮਾਂ ਹੈ, ਠੀਕ ਹੈ ਜੀ, ਇਹ ਨਹੀਂ ਲੈ ਕੇ ਦੇਣੀਆਂ ਚਾਹੀਦੀਆਂ ਸਾਨੂੰ। ਦੇਖੋ ਹੁਣ ਤੁਸੀਂ ਅਸਮਾਨ ਦੇ ਵਿੱਚ ਦੇਖੋ, ਆਪਣੇ ਖੜ੍ਹਿਆਂ ਦੇ ਉੱਤੇ ਕਿੰਨੇ ਨਜ਼ਰ ਆ ਰਹੇ ਪਤੰਗ, ਇਹਨਾਂ ਨੇ ਕਿੰਨੇ ਪੰਛੀਆਂ ਦੀਆਂ, ਕਿੰਨੇ ਜਾਨਵਰਾਂ ਦੇ, ਕਿੰਨੇ ਮਨੁੱਖਾਂ ਦੇ ਇਹਨਾਂ ਨੇ ਮੰਨ ਲਓ ਨੁਕਸਾਨ ਕਰਨਾ ਹੈ, ਠੀਕ ਹੈ। ਉਸ ਤੋਂ ਬਾਅਦ ਪ੍ਰਸ਼ਾਸਨ ਹੈ, ਮੰਨ ਲਓ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਹੈਗੀ ਆ ਵੀ ਇਹੋ ਜਿਹੀਆਂ ਚੀਜ਼ਾਂ ਨਾ ਵਿਕਣ ਦੇਵੇ ਜੀ।
ਪਤੰਗਬਾਜ਼ੀ ਦਾ ਸੀਜ਼ਨ ਹਜੇ ਦੂਰ ਹੈ, ਪਰ ਅੰਮ੍ਰਿਤਸਰ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੀ ਬੇਮੌਸਮੀ ਪਤੰਗਬਾਜ਼ੀ ਕੀਤੀ ਜਾ ਰਹੀ ਹੈ ਤੇ ਪਤੰਗਬਾਜ਼ੀ ਵੀ ਚਾਈਨਾ ਡੋਰ ਦੇ ਨਾਲ, ਜਿਸ ਦੇ ਨਾਲ ਪਸ਼ੂ ਪੰਛੀ ਤੇ ਰਾਹਗੀਰ ਵਾਹਨ ਚਾਲਕ ਜਿਹੜੇ ਨੇ ਉਹ ਜ਼ਖਮੀ ਹੋ ਰਹੇ ਨੇ। ਤਾਜ਼ਾ ਮਾਮਲਾ ਤਰਨਤਾਰਨ ਰੋਡ ਫਲਾਈਓਵਰ ਤੋਂ ਸਾਹਮਣੇ ਆਇਆ, ਜਿੱਥੇ ਫਰੀਦਕੋਟ ਦਾ ਇੱਕ ਵਾਸੀ ਚਾਈਨਾ ਡੋਰ ਦੀ ਚਪੇਟ ਵਿੱਚ ਆ ਗਿਆ। ਉਹਨਾਂ ਮੰਗ ਕੀਤੀ ਹੈ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਚਾਈਨਾ ਡੋਰ ਵੇਚਣ ਵਾਲਿਆਂ ਤੇ ਤੇ ਇਸਤੇਮਾਲ ਕਰਨ ਵਾਲਿਆਂ ਤੇ। ਸੋ ਦੇਖਣਾ ਹੋਵੇਗਾ ਕਿ ਪਤੰਗਬਾਜ਼ੀ ਹਜੇ ਸੀਜ਼ਨ ਦੂਰ ਹੈ, ਪਰ ਪ੍ਰਸ਼ਾਸਨ ਕਿੰਨਾ ਕੁ ਜਾਗਰੂਕ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।